ਸਾਹਿਬੇ ਕਮਾਲ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ, ਕੀ ਗੁਰੂ ਸਾਹਿਬਾਨ ਜੀ ਨੇ ਦੇਵੀ ਦੁਰਗਾ ਜੀ ਨੂੰ ਪ੍ਰਗਟ ਕੀਤਾ ਸੀ? ਜੇ ਕੀਤਾ ਸੀ, ਕਿਉਂ ਕੀਤਾ ਸੀ? ਆਓ ਵੀਡੀਓ ਨੂੰ ਪੂਰਾ ਸੁਣੀਏ ਜੀ। ਆਦਿ ਕਾਲ ਤੋਂ ਹਿੰਦੁਸਤਾਨ ਵਹਿਮਾਂ ਭਰਮਾਂ ਅਤੇ ਬੁੱਤ ਪੂਜਾ ਦਾ ਘਰ ਰਿਹਾ ਹੈ। ਇੱਥੇ ਲੱਖਾਂ ਕਰੋੜਾਂ ਦੇਵੀ ਦੇਵਤੇ ਹੋਏ ਦੱਸੇ ਜਾਂਦੇ ਹਨ। ਤਾਈਓ ਤੇ ਪੱਥਰ ਪੂਜਦੇ ਲੋਕਾਂ ਦੇ ਦਿਲ ਪੱਥਰ ਹੋ ਚੁੱਕੇ ਸਨ। ਨਰਮਾਈ ਕਿਸੇ ਵਿੱਚ ਰਹੀ ਕੋਈ ਨਾ। ਜ਼ੁਲਮ ਦਾ ਮੁਕਾਬਲਾ ਨਹੀਂ ਕਰਨਾ, ਜ਼ਾਲਮ ਸਾਹਮਣੇ ਹਿੱਕ ਤਾਣ ਕੇ ਨਹੀਂ ਖੜ੍ਹਨਾ, ਸਗੋਂ ਮੰਦਰਾਂ ਵਿੱਚ ਜਾ ਕੇ ਟੱਲ ਖੜਕਾਉਣੇ। ਇਹ ਭੁੱਲੜ ਇਹ ਨਹੀਂ ਸਨ ਜਾਣਦੇ ਪਈ ਅੰਦਰ ਵੜਿਆਂ ਦੀ ਰੱਖਿਆ ਕੋਈ ਨਹੀਂ ਕਰਦਾ। ਦੇਵੀ ਦੇਵਤੇ ਵੀ ਉਹਨਾਂ ਨੂੰ ਹੱਥ ਦੇ ਕੇ ਰੱਖਦੇ ਹਨ ਜਿਹੜੇ ਆਪਣੀ ਮਦਦ ਆਪ ਕਰਦੇ ਹਨ। ਜਿਵੇਂ ਕੋਈ ਸਕੂਲ ਪੜ੍ਹਦਾ ਬੱਚਾ ਪੜ੍ਹੇਗਾ ਨਹੀਂ, ਮੰਦਰ ਗੁਰਦੁਆਰੇ ਅਰਦਾਸ ਕਰੀ ਜਾਵੇ, ਹੇ ਰੱਬਾ ਮੈਨੂੰ ਪਾਸ ਕਰ ਦੇ, ਇਹ ਕਦੀ ਨਹੀਂ ਹੋਵੇਗਾ। ਫਲ ਅਤੇ ਮਿਹਨਤ ਨੂੰ ਹੀ ਲੱਗਣਾ ਹੋਇਆ। ਜਦੋਂ ਮਹਿਮੂਦ ਗਜ਼ਨਵੀ ਨੇ ਸੋਮਨਾਥ ਦਾ ਮੰਦਰ ਲੁੱਟਿਆ ਸੀ, ਉਸ ਨਾਲ ਥੋੜ੍ਹੇ ਹੀ ਸਿਪਾਹੀ ਸਨ ਅਤੇ ਮੰਦਰ ਅੰਦਰ ਪੁਜਾਰੀ ਅਤੇ ਲੱਖਾਂ ਦੀ ਗਿਣਤੀ ਵਿੱਚ ਲੋਕ ਚੀਕ ਚਿਹਾੜਾ ਪਾ ਰਹੇ ਸਨ ਅਤੇ ਉਹਨਾਂ ਮੁੱਠੀ ਭਰ ਲੋਕਾਂ ਨੇ ਲੱਖਾਂ ਔਰਤਾਂ, ਮਰਦ ਅਤੇ ਬੱਚਿਆਂ ਨੂੰ ਗੁਲਾਮ ਬਣਾ ਲਿਆ ਸੀ, ਕਿਉਂਕਿ ਉਹਨਾਂ ਲੱਖਾਂ ਦੀ ਗੈਰਤ ਮਰ ਚੁੱਕੀ ਸੀ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਇੱਕ ਪੰਡਤ ਮਹਾਂਭਾਰਤ ਦੀ ਕਥਾ ਕਰਿਆ ਕਰਦਾ ਸੀ। ਇੱਕ ਦਿਨ ਕਥਾ ਵਿੱਚ ਉਸ ਨੇ ਭੀਮ, ਕਰਨ ਅਤੇ ਅਰਜਨ ਆਦਿ ਯੋਧਿਆਂ ਦੀ ਵੀਰਤਾ ਦੱਸ ਰਿਹਾ ਸੀ, ਜਿਸ ਵਿੱਚ ਅਨੇਕਾਂ ਹੀ ਜੰਤਰਾਂ ਮੰਤਰਾਂ ਦੇ ਪ੍ਰਸੰਗ ਸਨ। ਦੈਵੀ ਸ਼ਕਤੀ ਦੁਆਰਾ ਕਿਸੇ ਵੀ ਦੇਵੀ ਦੇਵਤੇ ਨੂੰ ਪ੍ਰਗਟ ਕਰਨ ਅਤੇ ਫਿਰ ਉਸ ਤੋਂ ਵਰ ਲੈਣਾ, ਇਹਨਾਂ ਪ੍ਰਸੰਗਾਂ ਨੇ ਸਿੱਖਾਂ ਦੇ ਮਨਾਂ ਵਿੱਚ ਕਈ ਤਰ੍ਹਾਂ ਦੇ ਸ਼ੰਕੇ ਪੈਦਾ ਕਰ ਦਿੱਤੇ ਕਿ ਕਥਾਵਾਂ ਕੇਵਲ ਰੌਚਕ ਮਾਤਰ ਹੀ ਹੁੰਦੀਆਂ ਹਨ, ਇਹਨਾਂ ਵਿੱਚ ਕੋਈ ਯਥਾਰਥ ਨਜ਼ਰ ਨਹੀਂ ਆਉਂਦਾ। ਇਹ ਕਥਾਵਾਂ ਕੇਵਲ ਉਪਮਾ ਮਾਤਰ ਅਤਿਕਥਨੀ ਅਲੰਕਾਰਾਂ ਅਧੀਨ ਲਿਖੀਆਂ ਹਨ। ਲਾਲਚੀ ਪੰਡਤਾਂ ਨੇ ਸਿੱਖਾਂ ਦੇ ਸਵਾਲ ਦੇ ਜਵਾਬ ਬੜੇ ਵਿਉਂਤਬੱਧ ਤਰੀਕੇ ਨਾਲ ਦਿੱਤਾ। ਸਿੱਖਾਂ ਨੂੰ ਵਰਗਲਾਉਣ ਵਾਸਤੇ ਆਖਿਆ ਕਿ ਅਰਜਨ, ਭੀਮ ਆਦਿ ਅਨੇਕਾਂ ਹੀ ਮਹਾਂਬਲੀ ਯੋਧੇ ਬੜੇ ਬੜੇ ਯੱਗ ਹੋਮ ਕਰਦੇ ਰਹਿੰਦੇ ਸਨ, ਜੋ ਦੁਨਿਆਵੀ ਕਾਰਜ ਸੰਵਾਰਦੇ ਰਹਿੰਦੇ ਸਨ। ਉਹਨਾਂ ਤੋਂ ਹੀ ਵਰ ਲੈ ਕੇ ਇਹ ਯੋਧੇ ਵੀਰ ਮਹਾਨ ਮਹਾਨ ਬਣੇ। ਕੁਝ ਸਿੱਖ ਅਤੇ ਪੰਡਤ ਦੀਆਂ ਗੱਲਾਂ ਵਿੱਚ ਆ ਕੇ ਆਖਣ ਲੱਗੇ, ਪੰਡਤ ਜੀ, ਸਾਥੋਂ ਵੀ ਅਜਿਹੀਆਂ ਕਿਰਿਆਵਾਂ ਕਰਾਵੋ ਤਾਂ ਜੋ ਅਸੀਂ ਵੀ ਦੁਸ਼ਮਣ ਤੇ ਵਿਜੈ ਪ੍ਰਾਪਤ ਕਰੀਏ। ਪੰਡਤ ਦਿਲ ਵਿੱਚ ਲੱਡੂ ਭੁਰਨ ਲੱਗਾ ਕਿ ਸਿੱਖ ਮੇਰੀ ਚਾਲ ਵਿੱਚ ਫਸ ਗਏ। ਹੁਣ ਇਹਨਾਂ ਬੂਝੜ ਲੋਕਾਂ ਨੂੰ ਕੁਝ ਪਤਾ ਤੇ ਹੈ ਹੀ ਨਹੀਂ, ਮੈਂ ਜਿੰਨਾ ਚਾਹਾਂਗਾ ਧਨ ਇਕੱਠਾ ਕਰ ਲਵਾਂਗਾ। ਤੇ ਫਿਰ ਆਖਣ ਲੱਗਾ, ਸਤਯੁਗ, ਦੁਆਪਰ ਆਦਿ ਯੁੱਗਾਂ ਵਿੱਚ ਬੁੱਧੀਜੀਵੀ ਲੋਕ ਇਸ ਧਰਤੀ ਤੇ ਨਿਵਾਸ ਕਰਦੇ ਸਨ। ਉਹਨਾਂ ਹਠੀਆਂ ਦੀ ਸਾਧਨਾ ਸਿੱਧ ਹੋ ਜਾਇਆ ਕਰਦੀ ਸੀ ਅਤੇ ਦੇਵੀ ਦੇਵਤੇ ਪ੍ਰਗਟ ਹੋ ਜਾਇਆ ਕਰਦੇ ਸਨ। ਪਰ ਹੁਣ ਇਸ ਤਪਦੇ ਕਲਯੁਗ ਵਿੱਚ ਜਦੋਂ ਜ਼ੁਲਮਾਂ ਦਾ ਨ੍ਹੇਰ ਗੁਬਾਰ ਮਚਿਆ ਪਿਆ ਹੈ, ਦੇਵਤੇ ਪ੍ਰਗਟ ਨਹੀਂ ਹੁੰਦੇ। ਪਰ ਜੇਕਰ ਤੁਸੀਂ ਜ਼ਿਆਦਾ ਜਿੱਦ ਕਰਦੇ ਹੋ ਤਦ ਅਜਿਹਾ ਹੋ ਸਕਦਾ ਹੈ। ਅਗਰ ਤੁਸੀਂ ਪੂਰੀ ਸਮੱਗਰੀ, ਧਨ ਦੌਲਤ ਖਰਚ ਕਰਕੇ ਅਨੁਸਾਧਨ ਕਰਾਓਗੇ ਤਾਂ ਹੀ ਆਪਣੇ ਦੁਸ਼ਮਣਾਂ ਤੇ ਵਿਜੈ ਪ੍ਰਾਪਤ ਕਰ ਸਕੋਗੇ। ਸਭ ਤੋਂ ਪਹਿਲਾਂ ਅਜਿਹਾ ਲੱਗ ਕੀਤਾ ਉਹਨਾਂ ਨੇ ਇੱਕ ਯੱਗ ਕੀਤਾ ਜਾਵੇਗਾ, ਜਿਸ ਵਿੱਚ ਬ੍ਰਾਹਮਣਾਂ ਦੀ ਪਰਖ ਕੀਤੀ ਜਾਵੇਗੀ। ਜਿਹੜੇ ਬ੍ਰਾਹਮਣ ਵੇਦ ਮੰਤਰੀ ਧਰਮੀ ਸੂਰਮੇ ਪੂਰੇ ਹੋਣਗੇ, ਉਹਨਾਂ ਤੋਂ ਹੀ ਅਜਿਹਾ ਪਵਿੱਤਰ ਕਾਰਜ ਕਰਵਾਇਆ ਜਾ ਸਕਦਾ ਹੈ। ਜਿਹੜੇ ਵਿਦਵਾਨ ਗਿਆਨਵਾਨ ਬ੍ਰਾਹਮਣ ਹੀ ਦੇਵਤੇ ਪ੍ਰਗਟ ਕਰ ਸਕਦੇ ਹਨ। ਜਦੋਂ ਇਹ ਰਸਵਰਣੀ ਸਮੱਗਰੀ ਹੋਮ ਕੀਤੀ ਜਾਵੇਗੀ, ਉਸ ਵੇਲੇ ਹੀ ਦੇਵੀ ਪ੍ਰਗਟ ਹੋ ਜਾਵੇਗੀ ਅਤੇ ਵਰ ਦੇ ਕੇ ਸਾਰੇ ਕਾਰਜ ਪੂਰੇ ਕਰ ਦੇਵੇਗੀ। ਜਦੋਂ ਇਸ ਅਲੌਕਿਕ ਵਾਰਤਾ ਦੀ ਖਬਰ ਗੁਰੂ ਜੀ ਨੂੰ ਹੋਈ ਤਾਂ ਸਤਿਗੁਰੂ ਜੀ ਨੇ ਫਰਮਾਇਆ, ਹੇ ਪੰਡਤ ਜੀ, ਜੋ ਦੇਵੀ ਪ੍ਰਗਟ ਕਰਨ ਦੀ ਗੱਲ ਕਰ ਰਹੇ ਹੋ, ਉਹ ਕਲਯੁਗ ਵਿੱਚ ਸੰਭਵ ਨਹੀਂ ਹੈ। ਤੇਰੀ ਇਹ ਗੱਲ ਮੰਨਣ ਯੋਗ ਨਹੀਂ ਕਿ ਤੂੰ ਦੇਵੀ ਪ੍ਰਗਟ ਕਰ ਦੇਵੇਂਗਾ, ਇਹ ਕੂੜ ਹੈ। ਪਿਛਲੇ ਯੁੱਗਾਂ ਵਿੱਚ ਦੇਵੀ ਦੇਵਤੇ ਪ੍ਰਗਟ ਹੁੰਦੇ ਰਹੇ ਹਨ ਤੇ ਹੁਣ ਵੀ ਜ਼ਰੂਰ ਹੋਣਗੇ। ਪੰਡਤ ਨੇ ਆਖਿਆ, ਪਰ ਪਿਆਰੇ ਮਿਸਰ ਜੀ, ਸਾਨੂੰ ਵਰ ਸਰਾਪ ਦੀ ਲੋੜ ਨਹੀਂ ਹੈ। ਅਸੀਂ ਤੇ ਉਸ ਅਕਾਲ ਪੁਰਖ ਦੇ ਦਾਸ ਹਾਂ, ਉਹ ਜੋ ਕਰੋੜਾਂ ਜੀਵਾਂ ਅਤੇ ਲੱਖਾਂ ਬ੍ਰਹਿਮੰਡਾਂ ਦੀ ਪਾਲਣਾ ਕਰਦਾ ਹੈ। ਇਹ ਗੁਰੂ ਸਾਹਿਬ ਨੇ ਕਿਹਾ, ਉਸ ਦੀ ਮਿਹਰ ਬਿਨਾਂ ਪੱਤਾ ਵੀ ਨਹੀਂ ਝੁੱਲਦਾ। ਉਹ ਸਰਬ ਕਲਾ ਸਮਰੱਥ ਸੁਆਮੀ ਸਦਾ ਅਟੱਲ ਹੈ। ਕਿਧਰੇ ਉਹ ਆਕਾਰੀ ਹੈ ਅਤੇ ਕਿਧਰੇ ਨਿਰੰਕਾਰੀ। ਉਸ ਕਿਰਪਾਲ ਕਿਰਪਾਨਿਧ ਪ੍ਰਮਾਤਮਾ ਦੀ ਮਿਹਰ ਭਰਿਆ ਹੱਥ ਮੇਰੇ ਤੇ ਹੈ ਤੇ ਮੈਨੂੰ ਕਿਸੇ ਦੂਜੇ ਨੂੰ ਮਨਾਉਣ ਦੀ ਕੋਈ ਲੋੜ ਨਹੀਂ, ਨਾ ਹੀ ਸਾਡੇ ਕੋਲ ਇੰਨੀ ਫੁਰਸਤ ਹੈ। ਅਸੀਂ ਦੀਨਾਂ ਦੀ ਤਰ੍ਹਾਂ ਹੱਥ ਜੋੜ ਕੇ ਉਸ ਪਰਮਾਤਮਾ ਦਾ ਸ਼ੁਕਰ ਅਦਾ ਕਰਦੇ ਹਾਂ। ਅਸੀਂ ਪਰਮੇਸ਼ਵਰ ਦੇ ਕੂਕਰ ਹਾਂ।
ਉਸ ਦੇ ਪੁੱਤਰ ਹਾਂ। ਜਿਸ ਤਰ੍ਹਾਂ ਹੋਰ ਸਭ ਜੀਵ ਪਰਮਾਤਮਾ ਦੀ ਕਿਰਪਾ ਨਾਲ ਹਨ, ਉਸੇ ਤਰ੍ਹਾਂ ਦੇਵੀ ਦੇਵਤੇ ਵੀ ਪਰਮਾਤਮਾ ਦੀ ਕਿਰਪਾ ਤੇ ਹੀ ਹਨ। ਫਿਰ ਅਸੀਂ ਇਹਨਾਂ ਨੂੰ ਕਿਉਂ ਮੰਨੀਏ? ਹੇ ਪੰਡਤ, ਹੋਮ ਜੱਗ ਬੇਸ਼ੱਕ ਕਰੋ, ਸਭੇ ਰਿਸ਼ੀ ਮੁਨੀ ਕਰਦੇ ਆਏ ਹਨ, ਪਰ ਜੱਗ ਅਜਿਹਾ ਕਰੋ ਜਿਸ ਨਾਲ ਸਾਰੀ ਸ੍ਰਿਸ਼ਟੀ ਨੂੰ ਸੁੱਖ ਹੋਵੇ, ਹਰ ਥਾਂ ਪਰਮਾਤਮਾ ਦੀ ਕਿਰਪਾ ਦੇ ਮੇਘਲੇ ਬਰਸਣ। ਇੱਕ ਤੇ ਜ਼ਾਲਮ ਰਾਜੇ ਭਾਰਤੀ ਜਨਤਾ ਤੇ ਘਿਨਾਉਣੇ ਜ਼ੁਲਮ ਕਰ ਰਹੇ ਹਨ, ਦੂਜੇ ਪਾਸੇ ਸਾਰੇ ਦੇਸ਼ ਵਿੱਚ ਮਹਾਂਮਾਰੀ ਪਈ ਹੋਈ ਹੈ। ਇਸ ਕਰਕੇ ਪੰਡਤ ਜੀ, ਐਸਾ ਜੱਗ ਕਰੋ ਜਿਸ ਨਾਲ ਤਪਦੇ ਦਿਲ ਠੰਡੇ ਹੋ ਜਾਣ। ਹਰ ਇੱਕ ਦਾ ਮਨ ਧਰਮ ਤੋਂ ਦੂਰ ਹੋਇਆ ਹੈ। ਲੋਕੀ ਕੁਕਰਮਾਂ ਵਿੱਚ ਫਸੇ ਹੋਏ ਹਨ। ਆਚਰਣਹੀਣ, ਵਿਚਾਰਹੀਣ ਲੋਕੀ ਗੱਲ-ਗੱਲ ਤੋੜੀ ਇਕਰਾਰਾਂ ਦੀ ਅੱਗ ਵਿੱਚ ਝੁਲਸ ਪਏ ਹਨ। ਇਸ ਇਨਸਾਨ ਆਪਣੀ ਫਿਤਰਤ ਗਵਾ ਬੈਠਾ ਹੈ। ਹੇ ਪੰਡਤ ਜੀ, ਜਦੋਂ ਅਸੀਂ ਜੱਗ ਕਰਾਂਗੇ ਤਾਂ ਸੰਸਾਰ ਵਿੱਚ ਖੁਸ਼ੀ ਦੇ ਬੱਦਲ ਬਰਸਣਗੇ, ਦੁੱਖਾਂ, ਗਮਾਂ, ਦਲਿੱਦਰਾਂ ਦਾ ਨਾਸ ਹੋ ਜਾਵੇਗਾ। ਸਭ ਨਰ ਨਾਰੀ ਦੀ ਬੁੱਧ ਜੋ ਪਲੀਤ ਹੋ ਗਈ ਹੈ, ਸਵਸਥ ਹੋ ਜਾਵੇਗੀ। ਸਭਨਾਂ ਦੇ ਦਿਲਾਂ ਵਿੱਚ ਦਇਆ, ਹਮਦਰਦੀ, ਪ੍ਰੇਮ ਭਾਵਨਾ ਅਤੇ ਮਿੱਤਰਤਾ ਹੋ ਜਾਵੇਗੀ। ਨਫ਼ਰਤ ਦਿਲਾਂ ਵਿੱਚੋਂ ਉਡਾਰੀਆਂ ਮਾਰ ਜਾਵੇਗਾ। ਭੇਡਾਂ ਬੱਕਰੀਆਂ ਸਭ ਸੁਖੀ ਹੋਵਣਗੇ। ਸੂਰਬੀਰਤਾ ਪ੍ਰਗਟ ਹੋਵੇਗੀ। ਸਭ ਲੋਕ ਪਰਮ ਪ੍ਰੀਤ ਵਿੱਚ ਭਿੱਜ ਕੇ ਸਨਾਤਨੀ ਧਰਮ ਦੇ ਧਾਰਨੀ ਹੋ ਜਾਣਗੇ। ਪ੍ਰਭੂ ਦਾ ਰਾਜਸ ਹੋਵੇਗਾ। ਦੇਹ ਅਰੋਗ ਹੋਵੇਗੀ। ਧਨ ਦੌਲਤ ਅਤੇ ਸੁੱਖ ਆਰਾਮ ਦੀ ਤੋਟ ਨਾ ਰਹੇਗੀ। ਤਿੱਚਰ ਮੂਲ ਨਾ ਥੜੀਂਦੋ ਜਿਚਰ ਆਪ ਕਿਰਪਾਲ, ਸ਼ਬਦ ਅਖੁੱਟ ਬਾਬਾ ਨਾਨਕਾ ਖਾਏ ਖਰਚ ਧਨ ਮਾਲ। ਦੈਵੀ ਗੁਣ ਉਤਪੰਨ ਹੋਣਗੇ। ਇਹ ਸ਼ੀਤਲਾ ਰੋਗ ਜਿਸ ਨੇ ਕਿ ਦੁਨੀਆ ਬਿਖਲਾਈ ਪਈ ਹੈ, ਇਸ ਦਾ ਨਾਸ ਹੋ ਜਾਵੇਗਾ। ਪਾਪਾਂ ਵਿੱਚ ਜਲਦੀ ਧਰਤੀ ਜੋ ਪਾਪਾਂ ਦੇ ਕੜਾਹੇ ਚੜ੍ਹੀ ਹੈ, ਠੰਡੀ ਹੋ ਜਾਵੇਗੀ। ਕਾਮ ਆਦਿ ਸੰਪਤੀ ਜੱਗ ਨੂੰ ਵੇਖ ਕੇ ਕੰਬਣਗੇ। ਉੱਤਮ ਗੁਣ ਜੋ ਵੇਦਾਂ ਵਿੱਚ ਅੰਕਿਤ ਹਨ, ਉਹ ਅਵੱਸ਼ ਹੀ ਸੰਸਾਰ ਵਿੱਚ ਵਰਤਣਗੇ, ਜਦੋਂ ਇਸ ਤਰ੍ਹਾਂ ਵਿਧੀ ਨਾਲ ਜੱਗ ਹੋਵੇਗਾ। ਗੁਰੂ ਜੀ ਤੋਂ ਉਪਮਾ ਦੀਆਂ ਗੱਲਾਂ ਸੁਣ ਕੇ ਪੰਡਤ ਬਹੁਤ ਖੁਸ਼ ਹੋਇਆ। ਕਹਿਣ ਲੱਗਾ, ਆਪ ਤਾਂ ਇਸ ਸੰਸਾਰ ਵਿੱਚ ਅਵਤਾਰ ਆਏ ਹੋ। ਆਪ ਜਿਹੇ ਧਰਮੀ ਕਰਮੀ ਇਨਸਾਨ ਦੀ ਇਸ ਬਿਪਤਾ ਦੇ ਮੌਕੇ ਬਹੁਤ ਲੋੜ ਹੈ। ਪਰਮਾਤਮਾ ਨੇ ਤੁਹਾਨੂੰ ਸ਼ਾਇਦ ਦੇਵੀ ਪ੍ਰਗਟ ਕਰਨ ਵਾਸਤੇ ਹੀ ਭੇਜਿਆ ਹੈ। ਆਪ ਜੀ ਇਸ ਕਰਨੀ ਨਾਲ ਸਾਰੇ ਜਗਤ ਵਿੱਚ ਜੈ ਜੈਕਾਰ ਹੋ ਜਾਵੇਗੀ, ਸਰਬ ਸੰਸਾਰ ਨੂੰ ਸੁੱਖ ਮਿਲੇਗਾ। ਇਸ ਤਰ੍ਹਾਂ ਬਾਜਾਂ ਵਾਲੇ ਚੋਜੀ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਨੇ ਪੰਡਤਾਂ ਨੂੰ ਪਰਖਣ ਵਾਸਤੇ ਮਸੰਦਾਂ ਅਤੇ ਮੇਵੜਿਆਂ ਤਾਈਂ ਹੁਕਮ ਦਿੱਤਾ ਕਿ ਸਭ ਇਕੱਠੇ ਹੋ ਕੇ ਹੋਮ ਜੱਗ ਦੀ ਸਮੱਗਰੀ ਤਿਆਰ ਕਰੋ। ਗੁਰੂ ਜੀ ਦਾ ਹੁਕਮ ਮੰਨ ਸਿੱਖ ਅਤੇ ਪੰਡਤ ਸਮੱਗਰੀ ਇਕੱਤਰ ਕਰਨ ਲੱਗੇ। ਇਹ ਵਾਰਤਾ ਸੰਮਤ ਸਤਾਰਾਂ ਸੌ ਤਰਵੰਜਾ ਦੀ ਹੈ। ਸਾਰੇ ਦੇਸ਼ ਵਿੱਚ ਇਸ ਜੱਗ ਦਾ ਚਰਚਾ ਹੋਇਆ। ਗੁਰੂ ਜੀ ਨੇ ਬਾਹਰੋਂ ਆਏ ਬ੍ਰਾਹਮਣਾਂ ਲਈ ਅੱਛੇ ਅਤੇ ਅੱਛੇ ਭੋਜਨ ਅਤੇ ਪਕਵਾਨ ਦੇ ਪ੍ਰਬੰਧ ਕੀਤੇ। ਦੋ ਜਗ੍ਹਾ ਭੋਜਨ ਲਗਵਾਏ ਗਏ, ਇੱਕ ਪਾਸੇ ਵੈਸ਼ਨੂੰ ਅਤੇ ਦੂਜੇ ਪਾਸੇ ਮਾਸ ਵਾਲਾ। ਅਤੇ ਗੁਰੂ ਜੀ ਨੇ ਫਰਮਾਇਆ, ਜੋ ਪੰਡਤ ਮਾਸਾਹਾਰੀ ਭੋਜਨ ਕਰੇਗਾ, ਉਸ ਨੂੰ ਸੋਨੇ ਦੀ ਮੋਹਰ ਬਖਸ਼ਿਸ਼ ਕੀਤੀ ਜਾਵੇਗੀ। ਜੋ ਸਾਦਾ ਆਹਾਰ ਕਰਨਗੇ, ਉਹਨਾਂ ਨੂੰ ਚਾਂਦੀ ਦੀ ਮੋਹਰ ਤਰਪਣ ਦਕਸ਼ਣਾ ਵਿੱਚ ਦਿੱਤੀ ਜਾਵੇਗੀ। ਇਸ ਤਰ੍ਹਾਂ ਬ੍ਰਾਹਮਣਾਂ ਨੂੰ ਪਰਖਣ ਵਾਸਤੇ ਗੁਰੂ ਜੀ ਨੇ ਚੋਜ ਰਚਾਏ। ਬਹੁਤੇ ਬ੍ਰਾਹਮਣ ਮਾਸਾਹਾਰੀ ਭੋਜਨ ਤੇ ਟੁੱਟ ਪਏ। ਕੁਝ ਕੁ ਆਪਣੇ ਧਰਮ ਤੇ ਦ੍ਰਿੜ ਰਹੇ, ਬਾਕੀ ਸਭ ਮਾਸ ਖਾਣ ਲੱਗੇ। ਗੁਰੂ ਜੀ ਦੀ ਇਹ ਸਭ ਵੇਖਦੇ ਪਏ ਸਨ। ਉਹਨਾਂ ਮਾਸ ਖਾਣ ਵਾਲਿਆਂ ਨੂੰ ਪੰਜ ਪੰਜ ਰੁਪਈਏ ਦੇ ਕੇ ਵਿਦਾ ਕਰ ਦਿੱਤਾ ਅਤੇ ਧਰਮੀ ਬ੍ਰਾਹਮਣਾਂ ਨੂੰ ਸੋਨੇ ਦੀਆਂ ਮੋਹਰਾਂ ਦੀ ਦਕਸ਼ਣਾ ਦੇ ਕੇ ਸਤਿਕਾਰ ਨਾਲ ਆਪਣੇ ਪਾਸ ਰੱਖਿਆ ਅਤੇ ਹੋਮ ਯੱਗ ਵਾਸਤੇ ਇਹਨਾਂ ਦੀ ਚੋਣ ਕੀਤੀ। ਇਹਨਾਂ ਦੇ ਮੁਖੀ ਪੰਡਤ ਕੇਸ਼ਵ ਰਾਏ ਜੀ ਸਨ, ਜੋ ਵੇਦ ਸ਼ਾਸਤਰਾਂ ਦਾ ਗਿਆਨੀ ਸੀ। ਜਿਸ ਤਰ੍ਹਾਂ ਪੰਡਤ ਕੇਸ਼ਵ ਨੇ ਕਿਹਾ, ਗੁਰੂ ਜੀ ਨੇ ਸਮੱਗਰੀ ਮੰਗਵਾ ਲਈ। ਚੰਦਨ, ਕੁੰਮਕ, ਲੌਂਗ, ਸੁਪਾਰੀ, ਜੌਂ, ਤਿਲ, ਨਾਰੀਅਲ, ਸ਼ਹਿਦ, ਕਪੂਰ, ਖੰਡ, ਘਿਓ ਅਤੇ ਵਸਤਾਂ ਗੁਰੂ ਜੀ ਨੇ ਕਿਰਪਾਲ, ਗੁਰਬਖਸ਼, ਗੁਰਦੀਪ ਆਦਿ ਸਿੱਖਾਂ ਤੋਂ ਮੰਗਵਾਈਆਂ। ਸੰਮਤ ਸਤਾਰਾਂ ਸੌ ਚੁਰੰਜਾ ਚੇਤਰ ਦੇ ਨਰਾਤਿਆਂ ਵਿੱਚ ਸਤਲੁਜ ਦੇ ਕਿਨਾਰੇ ਅਨੰਦਪੁਰ ਸਾਹਿਬ ਗੁਰੂ ਕੇ ਬਾਗ ਚੰਗੀ ਨਿਵੇਕਲੀ ਜਗ੍ਹਾ ਵੇਖ ਕੇ ਜੱਗ ਦਾ ਪ੍ਰਾਰੰਭ ਕਰਵਾਇਆ। ਲਗਨ ਮਹੂਰਤ ਸੋਧ ਕੇ ਹਵਨ ਹੋਇਆ। ਪੰਡਤ ਹੋਮ ਪਾਉਂਦੇ ਰਹੇ, ਗੁਰੂ ਜੀ ਆਹੂਤੀਆਂ ਪਾਉਂਦੇ ਰਹੇ। ਇਸ ਤਰ੍ਹਾਂ ਸਮਾਂ ਬੀਤਦਾ ਗਿਆ, ਪਰ ਪੰਡਤ ਜੀ ਦੀ ਦੇਵੀ ਹਾਲੇ ਪ੍ਰਗਟ ਨਹੀਂ ਹੋਈ। ਪਹਾੜੀ ਰਾਜਿਆਂ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਾ ਤਾਂ ਉਹ ਗੁਰੂ ਜੀ ਪਾਸ ਆਪਣੇ ਵਕੀਲਾਂ ਨੂੰ ਭੇਜਿਆ।
ਦੂਰੋਂ ਦੂਰੋਂ ਸੰਗਤਾਂ ਗੱਜ ਜੱਗ ਵਾਸਤੇ ਸਮੱਗਰੀ ਭੇਟਾ ਕਰਨ ਲੱਗੀਆਂ। ਇਸ ਤਰ੍ਹਾਂ ਜਦੋਂ ਇਹ ਕਾਰਜ ਕਰਦਿਆਂ ਕਰਦਿਆਂ ਇੱਕ ਸਾਲ ਬੀਤ ਗਿਆ, ਤਦ ਗੁਰੂ ਜੀ ਨੇ ਬ੍ਰਾਹਮਣਾਂ ਨੂੰ ਪੁੱਛਿਆ, ਹੇ ਪੰਡਤ ਜੀ, ਹਾਲੇ ਕਦੋਂ ਕੁ ਦੇਵੀ ਪ੍ਰਗਟ ਹੋਵੇਗੀ? ਤਦ ਪੰਡਤ ਨੇ ਜਵਾਬ ਦਿੱਤਾ, ਗੁਰੂ ਜੀ, ਜੱਗ ਵਾਸਤੇ ਜ਼ਰੂਰੀ ਹੈ ਬ੍ਰਹਮਾਚਾਰ ਕਾਇਮ ਰੱਖਿਆ ਜਾਵੇ। ਤੁਸੀਂ ਜੋ ਸ਼ਿਕਾਰ ਖੇਡਦੇ ਹੋ, ਜੀਵ ਹੱਤਿਆ ਕਰਦੇ ਹੋ, ਇਸ ਤਰ੍ਹਾਂ ਦੁਰਗਾ ਪ੍ਰਗਟ ਨਹੀਂ ਹੋ ਰਹੀ। ਗੁਰੂ ਜੀ ਸ਼ਿਕਾਰ ਖੇਡ ਕੇ ਜਿਹੜੇ ਜਾਨਵਰ ਲਿਆਏ ਸਨ, ਉਹਨਾਂ ਜਿਉਂਦੇ ਕਰਕੇ ਵਾਪਸ ਜੰਗਲ ਨੂੰ ਭੇਜ ਦਿੱਤੇ ਅਤੇ ਆਖਿਆ, ਪੰਡਤ ਜੀ, ਜਿਵੇਂ ਤੁਸੀਂ ਆਖੋਗੇ ਮੈਂ ਉਵੇਂ ਹੀ ਕਰਾਂਗਾ, ਪਰ ਦੁਰਗਾ ਪ੍ਰਗਟ ਜ਼ਰੂਰ ਕਰੋ। ਫਿਰ ਕਾਫੀ ਸਮਾਂ ਬੀਤ ਗਿਆ। ਗੁਰੂ ਜੀ ਨੇ ਆਖਿਆ, ਮਿਸਰ ਜੀ, ਹੁਣ ਕੀ ਖੁਨਾਮੀ ਹੋ ਗਈ ਏ? ਪੰਡਤ ਕੇਸ਼ਵ ਦਾ ਰੰਗ ਉੜ ਗਿਆ ਅਤੇ ਸ਼ਰਮਿੰਦਾ ਜਿਹਾ ਹੋ ਕੇ ਕਹਿਣ ਲੱਗਾ, ਗੁਰੂ ਜੀ, ਕਿਸੇ ਪਰਮ ਪਿਆਰੇ ਸਰਬ ਸ੍ਰੇਸ਼ਟ ਮਰਦ ਅਗੰਮੜੇ ਦੀ ਬਲੀ ਦੀ ਲੋੜ ਪੈ ਗਈ ਹੈ, ਜੋ ਤੁਹਾਡਾ ਸਭ ਤੋਂ ਪਿਆਰਾ ਹੋਵੇ ਤਾਂ ਹੀ ਇਹ ਕਾਰਜ ਪੂਰਾ ਹੋ ਸਕੇਗਾ। ਤਦ ਗੁਰੂ ਜੀ ਪੰਡਤ ਦੀਆਂ ਚਾਲਾਂ ਤੇ ਮੁਸਕਰਾਏ ਤੇ ਕਹਿਣ ਲੱਗੇ, ਪਰਮ ਪਿਆਰੇ ਕੇਸ਼ਵ ਜੀ, ਸਾਨੂੰ ਤੁਹਾਡੇ ਨਾਲੋਂ ਪਿਆਰਾ ਕੌਣ ਹੈ? ਜੇ ਤੁਹਾਡੇ ਤੋਂ ਪਵਿੱਤਰ ਸ੍ਰੇਸ਼ਟ ਵੀ ਦੂਸਰਾ ਕੌਣ ਹੋ ਸਕਦਾ ਹੈ? ਇਸ ਕਰਕੇ ਅਸੀਂ ਤੁਹਾਡੀ ਹੀ ਬਲੀ ਦੇ ਦੇਵਾਂਗੇ। ਜਦੋਂ ਦੇਵੀ ਪ੍ਰਗਟ ਹੋ ਜਾਵੇਗੀ ਤਾਂ ਅਸੀਂ ਤੁਹਾਨੂੰ ਦੁਬਾਰਾ ਉਸ ਤੋਂ ਮੰਗ ਲਵਾਂਗੇ। ਗੁਰੂ ਜੀ ਨੇ ਜਦੋਂ ਮਸਤ ਨਜ਼ਰ ਨਾਲ ਪੰਡਤ ਵੱਲ ਵੇਖਿਆ, ਤੁਹਾਨੂੰ ਵੀ ਇਸ ਸ਼ੁਭ ਕਰਮ ਲਈ ਦੇਰ ਨਹੀਂ ਕਰਨੀ ਚਾਹੀਦੀ। ਪੰਡਤ ਗੁਰੂ ਜੀ ਦੇ ਇਹ ਬਚਨ ਸੁਣ ਕੇ ਮਨ ਵਿੱਚ ਬਹੁਤ ਡਰ ਗਿਆ ਅਤੇ ਆਖਣ ਲੱਗਾ, ਗੁਰੂ ਜੀ, ਮੈਂ ਨਹਾ ਧੋ ਕੇ ਆਉਂਦਾ ਹਾਂ, ਫਿਰ ਜਿਵੇਂ ਤੁਸਾਂ ਦੀ ਇੱਛਾ ਹੋਈ ਕਰ ਲੈਣਾ, ਦੇਵੀ ਪ੍ਰਗਟ ਕਰਨ ਲਈ ਮੇਰੀ ਆਹੂਤੀ ਦੇ ਦਿਓ। ਇੰਨਾ ਕਹਿ ਕੇ ਪੰਡਤ ਨੇ ਧੋਤੀ ਦਾ ਲੜ ਟੁੰਗਿਆ ਅਤੇ ਰਵਾ ਰਵੀ ਤੁਰ ਪਿਆ। ਨਹਾਉਣ ਦੇ ਬਹਾਨੇ ਬਣਾ ਉੱਥੋਂ ਖਿਸਕ ਆਇਆ। ਜਿਉਂ ਹੀ ਗੁਰੂ ਜੀ ਦੀਆਂ ਅੱਖਾਂ ਤੋਂ ਓਹਲੇ ਹੋਇਆ, ਉਹ ਪਹਾੜੀਆਂ ਤੋਂ ਡਿੱਗਦਾ ਢਹਿੰਦਾ ਭੱਜ ਆਇਆ। ਉਸ ਦੇ ਪੈਰਾਂ ਚੋਂ ਜੋੜਾ ਵੀ ਕਿਧਰੇ ਨਿਕਲ ਗਿਆ, ਪੈਰ ਫਟ ਗਏ ਅਤੇ ਧੋਤੀ ਝੀਂਡਿਆਂ ਦੇ ਕੰਡਿਆਂ ਨਾਲ ਲੰਗਾਰ ਹੋ ਗਈ। ਪਸੀਨਾ ਪਸੀਨਾ ਹੋਇਆ ਵਿਚਾਰਾ ਮਿਸਰ ਜਿਵੇਂ ਕਿਵੇਂ ਮੌਤ ਦੇ ਮੂੰਹ ਚੋਂ ਬਚ ਆਇਆ। ਗੁਰੂ ਜੀ ਪੰਡਤ ਨੂੰ ਉਡੀਕਦੇ ਪਏ ਸਨ, ਪਰ ਪੰਡਤ ਜੀ ਨੇ ਨਾ ਆਉਣਾ ਸੀ। ਜਦੋਂ ਬਾਕੀ ਦਿਆਂ ਵੇਖਿਆ ਕਿ ਕੇਸ਼ਵ ਨਹੀਂ ਆਏ ਤਾਂ ਉਹ ਆਪਣੇ ਆਪ ਨੂੰ ਮੌਤ ਦੇ ਜਬਾੜੇ ਵਿੱਚ ਸਮਝਣ ਲੱਗੇ।
ਉਹਨਾਂ ਨੂੰ ਡਰ ਸੀ ਕਿ ਗੁਰੂ ਜੀ ਕਿਧਰੇ ਸਾਡੀ ਬਲੀ ਨਾ ਦੇ ਦੇਣ। ਸਭ ਪੰਡਤ ਗੁਰੂ ਜੀ ਤੋਂ ਕਿਸੇ ਨਾ ਕਿਸੇ ਤਰ੍ਹਾਂ ਅੱਖ ਬਚਾ ਕੇ ਸਿੱਧੇ ਪੁੱਠੇ ਪਹਾੜੀ ਰਾਹਾਂ ਨੂੰ ਪੈ ਗਏ। ਜਦੋਂ ਗੁਰੂ ਜੀ ਕਈ ਚਿਰ ਉਡੀਕਦੇ ਰਹੇ, ਕੋਈ ਪੰਡਤ ਵਾਪਸ ਨਹੀਂ ਆਇਆ, ਤਦ ਸਤਿਗੁਰੂ ਜੀ ਇੱਕ ਮਨ ਇੱਕ ਰਸ ਹੋ ਕੇ ਅਕਾਲ ਪੁਰਖ ਵਿੱਚ ਲੀਨ ਹੋ ਗਏ। ਇੰਦਰੀਆਂ ਨੂੰ ਵਸ ਕਰਕੇ ਤਾਂ ਉਸ ਪਰਮ ਜੋਤ ਪਰਮਾਤਮਾ ਦੀ ਦਿਵਯ ਦ੍ਰਿਸ਼ਟੀ ਪ੍ਰਗਟ ਹੋਈ, ਜਿਸ ਦਾ ਗੁਰੂ ਜੀ ਧਿਆਨ ਕਰਦੇ ਸਨ। ਅਕਾਲ ਪੁਰਖ ਦੇ ਦਰਸ਼ਨ ਕਰਕੇ ਗੁਰੂ ਜੀ ਨਿਹਾਲ ਹੋ ਗਏ। ਕੋਈ ਵੀ ਵਰ ਨਾ ਮੰਗਣ ਤੇ ਇਹ ਆਕਾਸ਼ਬਾਣੀ ਹੋਈ, ਤੁਹਾਡਾ ਪੰਥ ਇਸ ਸੰਸਾਰ ਵਿੱਚ ਚੱਲੇਗਾ, ਮੈਂ ਇਸ ਧਰਤੀ ਤੇ ਤੁਹਾਡੀ ਸਹਾਇਤਾ ਕਰਦਾ ਰਹਾਂਗਾ। ਨਿਹਾਲ ਹੋਏ ਸਤਿਗੁਰਾਂ ਨੇ ਸਾਰੀ ਦੀ ਸਾਰੀ ਸਮੱਗਰੀ ਹਵਨ ਕੁੰਡ ਵਿੱਚ ਪਾ ਦਿੱਤੀ, ਜਿਸ ਨਾਲ ਬਹੁਤ ਜ਼ਿਆਦਾ ਪ੍ਰਕਾਸ਼ ਹੋਇਆ। ਇਹ ਚਾਨਣ ਦੂਰ ਦੂਰ ਤੱਕ ਲੋਕਾਂ ਵੇਖਿਆ ਤੇ ਸਭ ਨੇ ਇਹ ਹੀ ਸੋਚਿਆ ਕਿ ਗੁਰੂ ਜੀ ਨੇ ਦੇਵੀ ਪ੍ਰਗਟ ਕਰ ਲਈ ਹੈ। ਜਦੋਂ ਗੁਰੂ ਜੀ ਅਨੰਦਪੁਰ ਸਾਹਿਬ ਆਏ ਤਾਂ ਆਪ ਜੀ ਦੇ ਹੱਥ ਵਿੱਚ ਨੰਗੀ ਤਲਵਾਰ ਲਿਸ਼ਕ ਰਹੀ ਸੀ। ਇਸ ਵੇਲੇ ਗੁਰੂ ਜੀ ਦੇ ਚਿਹਰੇ ਤੇ ਬੜਾ ਜਲਾਲ ਸੀ, ਇੱਕ ਟੱਕ ਉਹਨਾਂ ਵੱਲ ਵੇਖਿਆ ਨਹੀਂ ਸੀ ਜਾਂਦਾ। ਜਦੋਂ ਗੁਰੂ ਜੀ ਨੇ ਆਪਣੇ ਘਰ ਚਰਨ ਪਾਏ ਤਾਂ ਮਾਤਾ ਗੁਜਰੀ ਜੀ ਨੇ ਮੱਥਾ ਚੁੰਮਿਆ ਅਤੇ ਸਭ ਸੰਗਤਾਂ ਨੂੰ ਬ੍ਰਹਮ ਭੋਜ ਕਰਵਾਇਆ। ਗੁਰੂ ਜੀ ਦੇ ਹੁਕਮ ਨਾਲ ਪਹਿਲਾਂ ਸਿੱਖਾਂ ਅਤੇ ਸਾਧਾਂ ਦੀ ਪੰਗਤ ਲਵਾਈ ਗਈ। ਜਦੋਂ ਭੋਜਨ ਛਕਣ ਲੱਗੇ, ਉਸੇ ਵੇਲੇ ਪੰਡਤ ਆ ਪਹੁੰਚੇ। ਗੁਰੂ ਜੀ, ਸਭ ਤੋਂ ਪਹਿਲਾਂ ਤਾਂ ਸਾਡਾ ਹੱਕ ਸੀ, ਸਿੱਖਾਂ ਸ਼ੂਦਰਾਂ ਨੂੰ ਛਕਾ ਕੇ ਤੁਸਾਂ ਬੜਾ ਮਾੜਾ ਕੰਮ ਕੀਤਾ ਹੈ। ਤਦ ਗੁਰੂ ਜੀ ਨੇ ਆਖਿਆ, ਜੋ ਕਿਛ ਲੇਖ ਲਿਖਿਓ ਵਿਧਨਾ ਸੋਈ, ਪਾਇਤ ਮਿਸਰ ਯੂ ਸੋਕ ਨਿਵਾਰੋ। ਮੇਰੋ ਕਛੂ ਅਰਾਧੋ ਨਹੀਂ ਗਇਓ, ਯਾਦ ਤੇ ਭੂਲ ਨਹਿ ਕੋਪ ਚਿਤਾਰੋ। ਬਾਗੋ ਨਿਹਾਲੀ ਪਠੈ ਦੈਹੋ ਆਜ, ਭਲੇ ਤੁਮ ਕੋ ਨਿਸ਼ਚੈ ਜੀ ਧਾਰੋ। ਛਤਰੀ ਸਭੈ ਕਿਰਤ ਬਿਪਨ ਕੇ ਇਨਹੂ, ਪੈ ਛਾਟ ਕਿਰਪਾ ਕੈ ਨਿਹਾਰੋ। ਸਵਈਆ ਜੁਧ ਜਿਤੈ ਇਨਹੀ ਕੇ ਪ੍ਰਸਾਦ, ਇਨਹੀ ਕੀ ਕਿਰਪਾ ਫੁਨ ਧਾਮ ਭਰੇ। ਇਨਹੀ ਕੇ ਪ੍ਰਸਾਦ ਸੋ ਵਿਦਿਆ ਲਈ, ਇਨਹੀ ਕੀ ਕਿਰਪਾ ਸਭ ਸਤਰ ਮਰੇ। ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋ ਸੇ ਗਰੀਬ ਕਰੋਰ ਪਰੇ। ਇਸ ਤਰ੍ਹਾਂ ਗੁਰੂ ਜੀ ਨੇ ਬ੍ਰਾਹਮਣਾਂ ਨੂੰ ਉਪਦੇਸ਼ ਕੀਤਾ ਤੇ ਫਿਟਕਾਰਾਂ ਪਾਈਆਂ। ਸੱਚੇ ਬ੍ਰਾਹਮਣ ਕਰਮ ਉਹਨਾਂ ਪਖੰਡੀਆਂ ਨੂੰ ਸਮਝਾਏ। ਉਹਨਾਂ ਆਖਿਆ, ਜਿਹੜੇ ਮੇਰੇ ਸਿੱਖਾਂ ਨੂੰ ਤੁਸੀਂ ਚਮਾਰ ਸ਼ੂਦਰ ਆਖਦੇ ਹੋ, ਮੇਰੀ ਸਿੱਖੀ ਦੀ ਸ਼ਾਨ ਹਨ। ਇਹ ਹੀ ਮੇਰੇ ਖਾਸ ਪੁੱਤਰ ਹਨ। ਤੁਸੀਂ ਜੋ ਆਪਣੇ ਆਪ ਨੂੰ ਧਰਮੀ ਕਹਾਉਂਦੇ ਹੋ, ਲੋੜ ਸਮੇਂ ਮੈਨੂੰ ਇਕੱਲਾ ਛੱਡ ਭੱਜ ਆਏ ਸੀ। ਇਸ਼ਨਾਨ ਕਰਨ ਦੇ ਬਹਾਨੇ ਤੁਸੀਂ ਧਨ ਠੱਗਣ ਦੀ ਕੋਸ਼ਿਸ਼ ਕੀਤੀ, ਪਰ ਸਾਨੂੰ ਤੇ ਸਿਰਫ ਅਕਾਲ ਪੁਰਖ ਦੀ ਹੀ ਓਟ ਹੈ। ਤੁਸੀਂ ਡਰਦੇ ਮੈਨੂੰ ਛੱਡ ਆਏ ਸੀ ਕਿ ਮੈਂ ਤੁਹਾਨੂੰ ਸੱਚਮੁੱਚ ਮਾਰ ਦੇਣ ਲੱਗਾ ਸੀ। ਕੀ ਮੈਂ ਤੁਹਾਡੇ ਵਾਂਗ ਅੰਧ ਵਿਸ਼ਵਾਸੀ ਸੀ? ਸੋਨੇ ਦੀਆਂ ਮੋਹਰਾਂ ਦੇ ਲਾਲਚ ਵਿੱਚ ਤੁਸਾਂ ਸਭਨਾਂ ਨੇ ਮਾਸ ਵਾਲਾ ਆਹਾਰ ਕੀਤਾ। ਕੀ ਇਹ ਹੀ ਤੁਹਾਡਾ ਧਰਮ ਹੈ? ਇਹ ਤੁਹਾਡੀ ਔਕਾਤ ਹੈ? ਜਿਨ੍ਹਾਂ ਤੁਸੀਂ ਸ਼ੂਦਰ ਕਹਿੰਦੇ ਹੋ, ਮੇਰੇ ਸੱਚੇ ਛਤਰੀ ਨੇ, ਤੇ ਤੁਸੀਂ ਡਰਪੋਕ ਤੇ ਬੁਜ਼ਦਿਲ ਹੋ। ਜੋ ਵੀ ਮੇਰਾ ਸਿੱਖ ਹੋਵੇਗਾ, ਬ੍ਰਾਹਮਣ ਨਹੀਂ ਪੂਜੇਗਾ। ਇਸ ਤਰ੍ਹਾਂ ਗੁਰੂ ਜੀ ਪੰਡਤਾਂ ਨੂੰ ਸ਼ਰਮਿੰਦਾ ਕਰ ਬਹੁਤ ਸਾਰਾ ਧਨ ਲੁਟਾ ਕੇ ਵਿਦਾ ਕੀਤਾ ਤਾਂ ਪੰਡਤਾਂ ਨੇ ਹੱਥ ਜੋੜ ਕੇ ਦੀਨਤਾ ਨਾਲ ਆਖਿਆ, ਗੁਰੂ ਜੀ, ਸਾਨੂੰ ਮਾਫ ਕਰ ਦਿਓ, ਸਾਡੀ ਲਾਜ ਰੱਖੋ। ਗੌੜ ਚੌੜ ਸ਼ਬਦ ਖਾਲਸੇ ਕੀ ਜੁਗਤੇ। ਸੋ ਇਹ ਸੀ ਪ੍ਰਸੰਗ ਗੁਰੂ ਗੋਬਿੰਦ ਸਿੰਘ ਜੀ ਦਾ, ਜੋ ਦੈਵੀ ਪ੍ਰਗਟ ਪ੍ਰਗਟ ਕਰਨ ਵਾਸਤੇ ਜੋ ਸ਼ੜਯੰਤਰ ਰਚਿਆ ਗਿਆ ਸੀ, ਉਸ ਦਾ ਗੁਰੂ ਸਾਹਿਬ ਨੇ ਇਸ ਤਰ੍ਹਾਂ ਪਰਦਾਫਾਸ਼ ਕੀਤਾ ਅਤੇ ਝੂਠੇ ਪੰਡਤਾਂ ਨੂੰ, ਬ੍ਰਾਹਮਣਾਂ ਨੂੰ ਸੱਚ ਦਾ ਰਾਹ ਦਿਖਾਇਆ। ਸੋ ਇਸੇ ਹੀ ਤਰ੍ਹਾਂ ਹੋਰ ਇਤਿਹਾਸਕ ਵੀਡੀਓ ਸੁਣਨ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ। ਗਲਤੀ ਭੁੱਲ ਚੁੱਕ ਮਾਫ ਕਰਨਾ ਜੀ। ਸੰਗਤ ਜੀ, ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।